ਮਸੀਹ ਸਾਰੇ ਭੈਣ ਭਾਈਆਂ ਨੂੰ ਜੈ ਮਸੀਹ ਕੀ। ਮੈਂ ਤੁਹਾਡਾ ਆਪਣਾ Brother Francis masih। ਅੱਜ ਦੀ ਵੀਡੀਓ ਖਾਸ ਇਹਨਾਂ ਲੋਕਾਂ ਵਾਸਤੇ ਆ ਜਿਹੜੇ ਠੰਡ ਦੇ ਵਿੱਚ ਬੈਠੇ ਆ, ਜਿਹੜੇ ਕਿ ਮੋਰਚਾ ਧਰਨਾ ਲਾ ਕੇ ਬੈਠੇ ਆ ਪਾਸਟਰਾਂ ਦੇ ਖਿਲਾਫ, ਸਾਡੇ ਧਰਮ ਗੁਰੂਆਂ ਦੇ ਖਿਲਾਫ, ਕ੍ਰਿਸਚੀਅਨਿਟੀ ਦੇ ਖਿਲਾਫ ਤੇ ਕਨਵਰਜਨ ਦੇ ਖਿਲਾਫ। ਅਸੀਂ ਤੁਹਾਨੂੰ ਦੱਸ ਦਈਏ ਆ ਭਾਨੇ, ਗੱਲ ਸੁਣ ਮੇਰੀ ਧਿਆਨ ਨਾਲ, ਆ ਜਿਹੜੀ ਤੂੰ ਔਰਤ ਦੇ ਨਾਲ ਖੜਾ ਵਾ ਨਾ, ਇਹ ਖੁਦ ਏਜੰਟ ਵਾ, ਇਹ ਮੇਰੇ ਕੋਲ ਖਾਂਦੀ ਆ ਕਮਿਸ਼ਨ। ਇਹ ਤੂੰ ਕੀ ਗੱਲ ਕਰਦਾ ਸੈਂਤੀ ਲੱਖ ਰੁਪਏ ਦੀ? ਇੰਨੇ ਪੈਸੇ ਪਾਏ ਆ ਅੱਗੇ ਮੋਗੇ ਵਾਲੇ ਦੇ ਖਾਤੇ ਦੇ ਵਿੱਚ। ਆ ਬੈਠਾ ਸਬੂਤਾਂ ਵਿੱਚ। ਤੂੰ ਫਰਾਂਸਿਸ ਫਰਾਂਸਿਸ ਕਰਦਾ ਸੀ ਨਾ, ਆ ਆ ਗਿਆ ਫਰਾਂਸਿਸ, ਬੋਲ। ਤੂੰ ਕੀ ਵੱਡਾ ਬਣਿਆ? ਤੂੰ ਮਸੀਹਾ ਬਣਿਆ ਲੋਕਾਂ ਦਾ? ਤੈਨੂੰ ਖੁਦ ਆਪਦੇ ਨੌਲੇਜ ਹੈਗੀ ਧਰਮ ਬਾਰੇ? ਤੂੰ ਸਾਡੇ ਪਾਸਟਰਾਂ ਖਿਲਾਫ ਬੋਲਦਾ, ਤੂੰ pastor ਅੰਕੁਰ ਜੀ ਦੇ ਖਿਲਾਫ ਬੋਲਦਾ ਆਇਆ ਵੱਡਾ। ਤੈਨੂੰ ਪਤਾ ਕਿਸੇ ਗੱਲ ਦੇ ਬਾਰੇ? ਤੂੰ ਕੀ ਕਹਿੰਦਾ ਪਿਆ ਵਾ ਕਿ pastor ankur narula ਦਾ ਇਹਦੇ ਵਿੱਚ ਕੀ ਸਾਥ ਆ? ਮੇਰੀ ਇੱਕ ਗੱਲ ਸੁਣ, ਨਾ ਉਸ ਚਰਚ ਦੇ ਵਿੱਚ ਮੈਂ ਕੋਈ ਸੈਲਰੀ ਤੇ ਲੱਗਾ, ਨਾ ਮੈਂ ਉਸ ਚਰਚ ਦਾ ਕੋਈ ਸੇਵਾਦਾਰ ਆ, ਉੱਥੇ ਰਿਕਾਰਡ ਕਢਾ ਲਈ। ਤੇ ਦੂਜੀ, ਨਾ ਮੈਂ ਉੱਥੇ ਕੋਈ ਤਨਖਾਹ ਲੈਂਦਾ। ਮੇਰਾ ਆਪਣਾ ਵਪਾਰ ਆ, ਮੈਂ ਆਪਣੀ ਹਿੱਕ ਦੇ ਜ਼ੋਰ ਤੇ ਕੰਮ ਕਰਦਾ ਤੇ ਅੱਜ ਤੱਕ ਕਿਸੇ ਦਾ ਕੰਮ ਗਲਤ ਨਹੀਂ ਹੋਇਆ, ਤੇ ਜਿਹਦਾ ਗਲਤ ਹੋਇਆ ਵੀ ਹੋਊਗਾ ਨਾ, ਉਹਦਾ ਖੁਦ ਮੈਂ ਦੇਣਦਾਰ ਆ। ਤੂੰ ਕੀ ਲੱਗਾ, ਪ੍ਰਧਾਨ ਲੱਗਾ ਆ? ਜਿਹੜੀ ਤੈਨੂੰ ਇਹ ਪਾਗਲ ਬਣਾ ਗਈ, ਤੈਨੂੰ ਪਤਾ ਔਰਤ ਮਿੱਠੀਆਂ ਮਿੱਠੀਆਂ ਗੱਲਾਂ ਕਰਕੇ ਤੈਨੂੰ ਪਾਗਲ ਬਣਾ ਗਈ। ਆ ਉਰੇ ਆ, ਤੈਨੂੰ ਮੈਂ ਦਿਖਾਉਂਦਾ, ਫੜਾ ਫੋਨ। ਆ ਦੇਖ, ਆ ਦੇਖ, ਆ ਪੂਜਾ ਏਜੰਟ ਨੇ ਆਪਦੇ ਆਪਦੇ ਭਰਾ ਦੇ ਘਰ ਵਾਲੇ ਦੇ ਖਾਤੇ ਦੇ ਵਿੱਚੋਂ, ਦੇਰ ਦੇ ਖਾਤੇ ਦੇ ਵਿੱਚੋਂ ਪੈਸੇ ਪਾਏ। ਆ ਦੇਖ, ਅੱਗੇ ਗਏ ਗਿੱਲ ਇਮੀਗ੍ਰੇਸ਼ਨ ਨੂੰ। ਆ ਚੱਕ ਫੜ, ਆ ਹੋਈ ਹੋਈ ਕੰਪਲੇਂਟ ਇੰਦਰਜੀਤ ਸਿਵੀਆ। ਆ ਫੜ, ਇੰਦਰਜੀਤ ਸਿਵੀਆ ਦਾ ਮੋਬਾਈਲ ਨੰਬਰ ਪੜ। ਆ ਦੇਖ ਕਿੰਨੇ ਕੰਪਲੇਂਟ ਕੀਤੀ ਇਹਦੇ ਘਰ ਵਾਲੇ ਨੇ। ਆ ਦੇਖ ਇਹਦਾ ਨਾਮ, ਗਿੱਲ ਇਮੀਗ੍ਰੇਸ਼ਨ ਦੇ ਖਿਲਾਫ ਇਹਨਾਂ ਨੇ ਕੰਪਲੇਂਟ ਕੀਤੀ। ਅੱਛਾ ਦੇਖ, ਆ ਉਹਨੇ ਵੀਜ਼ੇ ਇਹਨਾਂ ਦੇ ਲਵਾਏ ਆ, ਵੀਜ਼ਿਆਂ ਦੇ ਨਾਲ, ਪ੍ਰੂਫਾਂ ਦੇ ਨਾਲ ਆ। ਤੇ ਆਹ ਦੇਖ ਗਾਂਹ ਜਿਹੜੀਆਂ ਪੇਮੈਂਟਾਂ ਨਾਲ ਮੇਰੇ ਤੋਂ ਸਟੇਟਮੈਂਟਾਂ। ਇਹ ਕੋਈ pastor ankur narula ਜੀ ਦਾ, apostle ankur narula ਜੀ ਦਾ ਕੋਈ ਲੈਣ ਦੇਣ ਹੈਗਾ ਅਗਲਾ? ਆ ਦੇਖ, ਆ ਦੇਖ ਇਹਦਾ ਘਰ ਵਾਲਾ, ਪਿੰਡ ਕੰਗਵਾਲ, ਤਹਿਸੀਲ ਹਰਿਆਣਾ ਦੇ ਰਹਿਣ ਵਾਲੇ। ਦੂਜਾ ਦੇਖ, ਆ ਡੀਜੀਪੀ ਸਾਹਿਬ ਨੂੰ ਮੈਂ ਦਿੱਤੀ ਕੰਪਲੇਂਟ, ਦੇਖ ਚੱਕ, ਠੀਕ ਆ। ਆ ਗਏ ਖਾਤਿਆਂ ਚੋਂ ਪੈਸੇ। ਤੂੰ ਕੀ ਗੱਲ ਕਰਦਾ ਵਾ? ਮੇਰੀ ਗੱਲ ਸੁਣ, ਤੂੰ ਆਇਆ ਵੱਡਾ ਮਸੀਹਾ ਪੈਸੇ ਕਢਾਉਣ। ਤੇਰੇ ਤੋਂ ਮੈਂ ਆਪਣੀ ਟੀਮ ਭੇਜੀ ਸੀ ਨਾ, ਤੈਨੂੰ ਆਫਰ ਦਿੱਤੀ ਸੀ ਨਾ ਸਕਾਰਪੀਓ ਦੀ ਕਿ ਸਕਾਰਪੀਓ ਦਵਾਂਗੇ, ਤੂੰ ਕੀ ਕਿਹਾ? ਤੂੰ ਗੱਲ ਨਹੀਂ ਸੁਣੀ ਧਿਆਨ ਨਾਲ, ਤੂੰ ਕਿਹਾ ਮੈਂ ਏਜੰਟਾਂ ਦੇ ਪੈਸੇ ਨਹੀਂ ਕਢਾਉਂਦਾ। ਗੱਲ ਸੁਣ ਮੇਰੀ, ਹੁਣ ਤੂੰ ਬੋਲਦਾ pastor ਜੀ ਦੇ ਖਿਲਾਫ, apostle ਅੰਕੁਰ ਜੀ ਦੀ, ਉਹਨਾਂ ਦੀ ਸ਼ਾਨ ਦੇ ਖਿਲਾਫ। ਤੈਨੂੰ ਪਤਾ ਕੀ, ਤੈਨੂੰ ਆਉਂਦੇ ਯੂਟਿਊਬ ਤੇ ਪੈਸੇ। ਓਏ ਤੂੰ ਆ ਪੰਜ ਪੰਜ ਹਜ਼ਾਰ ਰੁਪਈਆ ਲੈ ਕੇ ਫੈਸਲਾ ਕਰਾਉਣ ਵਾਲਾ, ਤੇਰੀ ਕੀ ਔਕਾਤ ਆ ਤੂੰ ਸਾਡੇ ਪਾਸਟਰਾਂ ਦੇ, ਧਰਮ ਗੁਰੂਆਂ ਦੇ ਖਿਲਾਫ ਬੋਲੇ? ਦੂਜੀ ਗੱਲ ਮੇਰੀ ਸੁਣ ਧਿਆਨ ਦੇ ਨਾਲ, ਆ ਪਿੱਛੇ ਜੇ ਕਿਸੇ ਬੰਦੇ ਨੇ, ਗਾਤਰਾ ਪਾਏ ਬੰਦੇ ਨੇ ਇੱਕ ਕੁੜੀ ਦਾ ਬਲਾਤਕਾਰ ਕਰ ਦਿੱਤਾ, ਕੀ ਅਸੀਂ ਉਹਨਾਂ ਦੇ ਧਰਮ ਨੂੰ ਮਾੜਾ ਬੋਲੀਏ?
ਉਹਦੀ ਮੌਤ ਹੋ ਗਈ, ਉਹ ਕੁੜੀ ਮਰ ਗਈ, ਤੂੰ ਉਸ ਖਿਲਾਫ ਬੋਲਿਆ? ਤੁਸੀਂ ਕਹਤਾ ਜੀ ਉਹ ਮਸੀਹ ਬੰਦਾ। ਮਸੀਹ ਬੰਦੇ ਕੀ ਆ, ਦਾੜੀ ਰੱਖਦੇ? ਮਸੀਹ ਬੰਦੇ ਕੀ ਆ? ਅਸੀਂ ਸਿੱਖ ਭਰਾਵਾਂ ਦਾ, ਸਾਰਿਆਂ ਦਾ, ਹਿੰਦੂ ਵੀਰਾਂ ਦਾ, ਮੁਸਲਮਾਨ ਵੀਰਾਂ ਦੀ ਅਸੀਂ ਇੱਜ਼ਤ ਕਰਦੇ, ਉਹਨਾਂ ਨੂੰ ਪਿਆਰ ਕਰਦੇ। ਅਸੀਂ ਸਾਰੇ ਜਣੇ ਅਮਨ ਸ਼ਾਂਤੀ ਦੇ ਨਾਲ ਰਹਿੰਦੇ। ਤੁਸੀਂ ਕੀ Punjab ਦਾ, ਤੁਸੀਂ ਕੀ ਮਾਹੌਲ ਖਰਾਬ ਕਰਨਾ ਚਾਹੁੰਦੇ? ਤੂੰ ਕੀ ਕਹਿੰਦਾ ਮੈਂ ਕ੍ਰਿਸਮਸ ਤੇ ਰੈਲੀ ਨਹੀਂ ਕੱਢਣ ਦੇਣੀ? ਉਹ ਕਿਹੜੀਆਂ ਗੱਲਾਂ ਕਰਦਾ? ਇੱਕ ਗੱਲ ਦੱਸਾਂ, ਇੱਕ ਕਹਾਵਤ ਹੁੰਦੀ ਆ, ਪਤਾ ਤੈਨੂੰ? ਬਹੂ ਬਹੂ ਬਹੂ, ਕੁੱਤੇ ਭੌਂਕਦੇ ਰਹਿੰਦੇ ਤੇ ਹਾਥੀ ਲੰਘ ਜਾਂਦੇ। ਉਹ ਤੇਰਾ ਹਾਲ ਹੋਣਾ, ਮੈਂ ਤੈਨੂੰ ਦੱਸਤਾ। ਤੂੰ ਕੀ ਖਿਲਾਫਤ ਤੇ ਜਾਂਦਾ ਪਾਸਟਰਾਂ ਦੇ? ਦੂਜੀ ਗੱਲ ਰਹਿ ਗਈ, ਮੈਂ ਮਾਨਯੋਗ ਡੀਜੀਪੀ ਸਾਹਿਬ ਨੂੰ ਚੰਡੀਗੜ੍ਹ ਦੇ ਵਿੱਚ ਕੰਪਲੇਂਟ ਦਿੱਤੀ ਹੋਈ। ਦੂਜੀ ਚੀਜ਼, ਤੂੰ ਕੀ ਗੌਰਵ ਦੇ ਖਿਲਾਫ ਬੋਲਦਾ, ਜਿਹੜੇ ਕਿ ਮਿਨੋਰਿਟੀ ਕਮਿਸ਼ਨ ਦੇ ਪ੍ਰਧਾਨ ਆ? ਸੁਣ, ਆ ਜਿਹੜੀ ਪੂਜਾ ਵਾ ਨਾ, ਇਹਨਾਂ ਨੂੰ ਸਾਰਿਆਂ ਨੂੰ ਇਕੱਠੇ ਕਰਕੇ ਗੌਰਵ ਨੇ ਸਾਡੇ ਜਲੰਧਰ ਦੇ ਕਮਿਸ਼ਨਰ ਮੈਡਮ ਜੀ ਆ, ਧਨਪ੍ਰੀਤ ਮੈਡਮ ਜੀ, ਉਹਨਾਂ ਦੇ ਨਾਲ ਕੰਪਲੇਂਟ ਦਿੱਤੀ। ਅਗਰ ਪੜਨਾ ਦੇਖ ਸਕਦਾ, ਇਹਨਾਂ ਵੱਲੋਂ ਕੰਪਲੇਂਟ ਦਿੱਤੀ ਗਈ। ਇਹ ਖੁਦ ਏਜੰਟ ਵਾ, ਇਹਨਾਂ ਨੇ ਮੈਨੂੰ ਪਾਸਪੋਰਟ ਦਿੱਤੇ, ਪਾਸਪੋਰਟ ਦਿੱਤੇ ਤੇ ਉਦੋਂ ਬਾਅਦ ਆ ਬੰਦਿਆਂ ਦੇ ਨਾਮ ਵੀ ਲਿਖੇ। ਇੱਧਰ ਆ ਦੇਖ, ਆ ਕੀ ਲਿਖਿਆ। ਸੁਨੀਲ ਦਾ ਇਹਨਾਂ ਨੇ ਪਾਸਪੋਰਟ ਦਿੱਤਾ, ਸਤੀਸ਼ ਦਾ, ਸਤੀਸ਼ ਦੀ ਪਤਨੀ ਸੁਨੈਨਾ ਦਾ ਦਿੱਤਾ। ਆ ਦੇਖ ਮੁਲਤਾਨ ਦਾ ਦਿੱਤਾ। ਆ ਦੇਖ ਉਹਨੇ ਇੰਦਰਜੀਤ ਸਿਵੀਆ, ਜਿੰਨੇ ਮੇਰੇ ਨਾਲ ਠੱਗੀ ਕੀਤੀ। ਮੈਂ ਹੁਣ ਮੈਂ ਕੀ ਰੌਲਾ ਪਾਵਾਂ ਕਿ ਉਹ ਕਿਸ ਧਰਮ ਦੇ ਨਾਲ ਸੰਬੰਧਿਤ ਕਰਦਾ? ਤੂੰ ਚੰਡੀਗੜ੍ਹ ਦੇ ਵਿੱਚ ਜਦੋਂ ਰੈਲੀਆਂ ਕਰਦਾ, ਜਦੋਂ ਧਰਨੇ ਲਾਉਂਦਾ, ਉਦੋਂ ਬੋਲਦਾ ਇਹ ਬੰਦਾ ਸਿੱਖ ਵਾ, ਇਹ ਹਿੰਦੂ ਆ, ਇਹ ਬਾਹਮਣ ਆ, ਇਹ ਖੱਤਰੀ ਆ? ਤੈਨੂੰ ਕੀ, ਮੇਰੀ ਗੱਲ ਸੁਣ, ਇੱਕ ਟਾਰਗੇਟ ਲੱਭਾ view ਦਾ, ਕਿੰਨੇ ਕੇ view ਭਾਲ ਲੂੰਗਾ, ਕਿੰਨੇ ਕੇ view ਤੈਨੂੰ ਮਿਲ ਜੂਗੇ। ਇਹ ਸਾਰੇ ਜਿਹੜੇ ਪਖੰਡ ਵਾ ਨਾ, ਇਹ ਛੱਡ ਦੇ। ਤੂੰ ਸਾਡੇ pastor ਜੀ ਦੇ ਖਿਲਾਫ, apostle ਜੀ ਦੇ ਖਿਲਾਫ, ਉਹਨਾਂ ਦੀ ਵਾਈਫ ਦੇ ਖਿਲਾਫ, ਉਹਨਾਂ ਦੀ ਸ਼ਾਨ ਦੇ ਖਿਲਾਫ ਬੋਲਣਾ ਛੱਡ ਦੇ। ਤੈਨੂੰ ਮੈਂ ਦੱਸ ਦਿੱਤਾ, ਠੀਕ ਆ? ਅਗਰ ਕੋਈ ਵਹਿਮ ਹੋਇਆ ਤਾਂ ਵਹਿਮ ਵੀ ਕੱਢ ਲਵੀਂ, ਠੀਕ ਆ, ਬੈਠ ਕੇ। ਦੂਜੀ ਗੱਲ ਰਹਿ ਗਈ, ਤੂੰ ਪਾਸਟਰਾਂ ਦੇ ਖਿਲਾਫ ਬੋਲਦਾ, ਚਰਚਾਂ ਦੇ ਖਿਲਾਫ ਬੋਲਦਾ ਕਿ ਚਰਚਾਂ ਵਾਲੇ ਆਹ ਕੰਮ ਕਰਦੇ। ਤੁਹਾਡੇ ਤਾਂ ਆਪਦੇ ਬਿਆਨ ਨਹੀਂ ਰਲਦੇ। ਕਦੀ ਕਹਿੰਦੇ ਪੱਚੀ ਲੱਖ ਲੈ ਲੈ ਕੇ ਧਰਮ ਬਦਲਦੇ, ਕਦੀ ਕਹਿੰਦੇ ਸੈਂਤੀ ਲੱਖ ਰੁਪਈਆ ਇਹ ਆ। ਜੋ ਲੈਣਾ ਦੇਣਾ ਉਹ ਮੇਰਾ ਵਾ ਪਰਸਨਲੀ ਲੋਕਾਂ ਦੇ ਨਾਲ, ਉਹ ਤੇਰਾ ਨਹੀਂਗਾ। ਹਾਂ, ਤੇ ਦੂਜੀ ਗੱਲ ਰਹਿ ਗਈ ਕਮਿਸ਼ਨ ਦੀ, ਇੱਕ ਚੀਜ਼ ਹੋਰ ਤੈਨੂੰ ਦਿਖਾਉਂਦਾ। ਆ ਜਿਹੜੀ ਪੂਜਾ ਕੁਮਾਰੀ ਆ ਨਾ, ਇਹਨਾਂ ਨੇ ਜਿਹੜੀ ਕਮਿਸ਼ਨ ਖਾਧੀ ਆ, ਉਹ ਵੀ ਮੈਂ ਤੈਨੂੰ ਦਿਖਾਉਂਦਾ। ਮੈਂ ਵੀ ਉਹ ਵੀ ਤੈਨੂੰ ਦਿਖਾਉਂਦਾ, ਵੇਟ ਕਰ। ਆ ਦੇਖ, ਪੂਜਾ ਕੁਮਾਰੀ ਦਾ ਸਕੈਨਰ ਸਕੈਨ ਕਰ ਲਾ। ਆ ਦੇਖ, ਇਹਨਾਂ ਨੇ ਮੇਰੇ ਤੋਂ ਕਮਿਸ਼ਨ ਖਾਧੀ ਇੱਕ ਲੱਖ ਰੁਪਈਆ। ਫਿਰ ਉਸ ਤੋਂ ਬਾਅਦ ਇਹਨਾਂ ਨੇ ਫਿਰ ਕਮਿਸ਼ਨ ਖਾਧੀ, ਫਿਰ ਉਸ ਤੋਂ ਬਾਅਦ ਫੇਰ ਕਮਿਸ਼ਨ ਖਾਧੀ। ਇਹਨਾਂ ਨੇ ਮੇਰੇ ਤੋਂ ਸਾਢੇ ਪੰਜ ਛੇ ਲੱਖ ਰੁਪਈਆ ਵਿੱਚੋਂ ਕਮਿਸ਼ਨ ਵੀ ਲੈ ਚੁੱਕੀ ਆ। ਮੇਰੇ ਕੋ ਅਕਾਊਂਟ ਦੀ ਡਿਟੇਲ ਆ, ਜਿਹੜੇ ਟਾਈਮ ਜਦੋਂ ਮਰਜ਼ੀ ਮੇਰੇ ਕੋ ਮੇਰੇ WhatsApp ਤੇ ਮੰਗਾ ਲਈ। ਤੂੰ ਕੀ, ਮੇਰੀ ਗੱਲ ਸੁਣ, ਲਲਕਾਰਦਾ ਸਾਡੇ ਦਫ਼ਤਰਾਂ ਦੀਆਂ ਕੁੜੀਆਂ ਨੂੰ? ਉਹ ਤੂੰ ਹੁੰਦਾ ਕੌਣ ਆ? ਕੁੜੀਆਂ ਨਾਲ ਤੂੰ ਮੈਂ ਦੇਖਿਆ ਕਦੀ ਬੰਦਿਆਂ ਨਾਲ ਬਹਿਸ ਕੀਤੀ? ਉੱਤੋਂ ਕੀ ਤੂੰ ਦਿਖਾਉਂਦਾ ਕਿ ਤੂੰ ਬਹੁਤ ਵੱਡਾ ਬਦਮਾਸ਼ ਆ, ਡੌਨ ਆ ਤੂੰ।
ਜਿਹੜਾ ਆਪਣਾ ਕੰਮ ਕਰਦਾ ਨਾ ਸਮਾਜ ਸੇਵੀ ਦਾ, ਉਹ ਕਰ, ਨਾ ਸਾਡੇ ਪਾਸਟਰਾਂ ਖਿਲਾਫ ਬੋਲ। ਤੂੰ ਕੀ apostle ankur narula ਜੀ ਏਡੇ ਵੱਡੇ ਖੁਦਾ ਦੇ ਦਾਸ ਆ, ਉਹਨਾਂ ਦੇ ਖਿਲਾਫ ਬੋਲਣ ਡਿਆ? ਸ਼ਰਮ ਦੇ ਵਿੱਚ ਡੁੱਬ ਮਰ, ਸ਼ਰਮ ਦੇ ਵਿੱਚ। ਆ ਖੜਾ ਕਿਹਦੇ ਨਾਲ ਆ ਤੂੰ? ਆ ਪੂਜਾ ਦੇ ਨਾਲ, ਆ ਖੁਦ ਏਜੰਟ ਦੇ ਨਾਲ ਖੜਾ। ਰੁਕ ਤੈਨੂੰ ਹੋਰ। ਅੱਛਾ, ਸਾਨੂੰ ਪਤਾ ਲੱਗਾ ਸੀ ਪੂਰੀ ਦੁਨੀਆ ਨੂੰ ਵੀ ਤੂੰ ਚੈਨੀ ਚੋਰੀ ਕੀਤੀ ਸੀ ਤੇ ਤੂੰ ਚੈਨੀ ਚੋਰ ਆ। ਇਦਾਂ ਤਾਂ ਮੈਂ ਕਹਿ ਦੂੰਗਾ ਤੂੰ ਆਂਡਿਆਂ ਦੀ ਗੱਡੀ ਚੋਰੀ ਕੀਤੀ, ਤੂੰ ਆਂਡਾ ਚੋਰ ਹੋ ਗਿਆ। ਕਿਹੜੀਆਂ ਗੱਲਾਂ ਕਰਨ ਲੱਗਾ ਹੋਇਆ ਤੂੰ? ਕੀ ਮੇਰੀ ਗੱਲ ਸੁਣ, ਬੋਲਣ ਲੱਗਾ ਹੋਇਆ ਧਰਮ ਦੀ ਆੜ ਦੇ ਵਿੱਚ ਬਦਨਾਮ ਕਰਦਾ ਚਰਚਾਂ ਨੂੰ, ਕ੍ਰਿਸਚੀਅਨਸ ਨੂੰ ਬਦਨਾਮ ਕਰਦਾ ਪਿਆ ਵਾਂ। ਕਿਹੜੀ ਗੱਲੋਂ? ਕੀ ਵਾਹ ਵਾਹ ਖੱਟ ਲੂੰਗਾ ਤੂੰ? ਕੀ ਕਰ ਲੂੰਗਾ ਫੇਮ ਵਾਸਤੇ? ਮੈਂ ਤੈਨੂੰ ਇੱਕ ਚੀਜ਼ ਦੱਸਾਂ, ਹਰ ਬੰਦੇ ਦਾ ਆਪਦਾ ਆਪਦਾ ਈਮਾਨ ਆ, ਜਿੱਥੇ ਮਰਜ਼ੀ ਜਾਵੇ। ਤੁਸੀਂ ਵੀ ਪ੍ਰਚਾਰ ਕਰੋ ਆਪਣਾ, ਉਹ ਆਪਣਾ ਪ੍ਰਚਾਰ ਕਰਦੇ, ਤੁਸੀਂ ਆਪਣਾ ਪ੍ਰਚਾਰ ਕਰੋ, ਵਧਾਓ ਆਪਣਾ ਵੀ। ਬਹੁਤ ਚੀਜ਼ਾਂ ਜਿਹੜੀਆਂ ਭਾਨੇ ਤੇਰੇ ਖਿਲਾਫ ਆ, ਤੇਰੇ ਖਿਲਾਫ ਸਾਡੇ ਕੋਲ ਵੀਡੀਓ ਆ ਕੁੜੀਆਂ ਦੇ ਨਾਲ ਦੁਸ਼ਕਰਮ ਕਰਦਿਆਂ ਦੀਆਂ। ਉਹ ਜਦੋਂ ਆ ਗਈਆਂ ਨਾ ਅੱਗੇ ਤਾਂ ਭਾਨਾ ਭਾਨੀ ਪਿੰਨੀ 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 ਹੋ ਜਾਣੀ ਤੇਰੀ। ਤੂੰ ਕੀ ਬੋਲਦਾ ਮਸੀਹਾਂ ਦੇ ਖਿਲਾਫ? ਤੂੰ ਤੂੰ ਇਹਨਾਂ ਨੂੰ ਸਮਝਦਾ ਐਵੇਂ ਆ? ਤੂੰ ਬੋਲਦਾ ਪਿਆ ਉੱਠ ਕੇ ਵੀ pastor ਜੀ ਨੇ ਆਹ ਕਰਤਾ। ਤੂੰ ਕਦੀ ਸਾਡੇ ਕਿਹੜੇ ਖੁਦਾ ਦੇ ਦਾਸ, ਕਿਹੜੇ ਖੁਦਾ ਦੀ ਦਾਸੀ ਦੇ ਖਿਲਾਫ ਬੋਲਣ ਲੱਗਾ ਹੋਇਆ? ਕਦੀ ਸਾਡੇ ਪ੍ਰਧਾਨਾਂ ਦੇ ਖਿਲਾਫ ਬੋਲਣ ਲੱਗਾ ਹੋਇਆ? ਤੂੰ ਆਪਣਾ ਕਿੰਨਾ ਕੁ ਪ੍ਰਚਾਰ ਕਰਦਾ ਦੱਸ ਮੈਨੂੰ। ਕਰੋ ਖਾ ਆਪਣਾ ਪ੍ਰਚਾਰ, ਹੈਗੀ ਹਿੰਮਤ ਤੇ ਕਰੋ ਪ੍ਰਚਾਰ। ਸਾਰੇ ਜਣੇ ਪ੍ਰਚਾਰ ਕਰਦੇ, ਠੀਕ ਆ? ਰਹਿ ਗਈ ਗੱਲ, ਮੇਰਾ ਚਰਚ ਦੇ ਨਾਲ ਕੋਈ ਲੈਣ ਦੇਣ ਨਹੀਂਗਾ। ਆਹ ਦੇਖ ਸਟੇਟਮੈਂਟ ਆ, ਦਿਖਾਈ ਨਾ ਪੂਜਾ ਦੀ। ਆ ਲੈ ਇੱਕ ਹੋਰ ਦਿਖਾਉਂਦਾ ਫਿਰ, ਲੈ ਚੱਕ। ਪੂਜਾ ਏਜੰਟ ਏਜੰਟ ਵਾ, ਮੇਰੇ ਤੋਂ ਕਮਿਸ਼ਨ ਦੇ ਸਬੂਤ ਹੈਗੇ, ਪ੍ਰੂਫ ਹੈਗੇ, ਠੀਕ ਆ? ਜੋ ਮੇਰਾ ਲੈਣ ਦੇਣ ਹੋਊਗਾ ਉਹ ਮੈਂ ਪ੍ਰਸ਼ਾਸਨ ਦੇ ਸਾਹਮਣੇ ਅੱਗੇ ਰੱਖਿਆ ਹੋਇਆ, ਉਹ ਮੇਰੀ ਪ੍ਰਸ਼ਾਸਨ ਬਹੁਤ ਵਧੀਆ ਤਰੀਕੇ ਨਾਲ ਮਦਦ ਕਰ ਰਿਹਾ। ਸਾਨੂੰ ਤੇਰੇ ਸਾਥ ਦੀ ਲੋੜ ਨਹੀਂ, ਸਾਨੂੰ ਤੇਰੀ ਵਾਹ ਦੀ ਲੋੜ ਨਹੀਂ। ਰਹਿ ਗਈ ਗੱਲ, ਚਰਚ ਦੇ ਨਾਲ ਮੇਰਾ ਕੋਈ ਲੈਣ ਦੇਣ ਨਹੀਂ। ਜਿਸ ਤਰ੍ਹਾਂ ਲੋਕੀ ਆਪਣੇ ਧਰਮ ਧਾਰਮਿਕ ਸਥਾਨਾਂ ਤੇ ਜਾਂਦੇ, ਇਦਾਂ ਮੈਂ ਵੀ ਜਾਂਦਾ। ਇਦਾਂ ਦਸ ਲੱਖ ਬੰਦਾ ਆਉਂਦਾ ਉੱਥੇ, ਕੀ ਦਸ ਲੱਖ ਬੰਦਾ ਉੱਥੇ ਮਾੜਾ ਹੋ ਗਿਆ? ਇਦਾਂ ਨਹੀਂ ਹੁੰਦਾ। ਜੇ ਮੰਨ ਲਾ ਕੰਮ ਮੈਂ ਕਰਦਾ, ਉਹਦਾ ਜ਼ਿੰਮੇਵਾਰ ਵੀ ਮੈਂ ਹੋਊਂਗਾ। ਆ ਇਹਦੇ ਵਿੱਚ ਇਹਨਾਂ ਨੇ ਸਾਫ਼-ਸਾਫ਼ ਲਿਖਿਆ ਆ ਪੂਜਾ ਹੋਰਾਂ ਨੇ ਕਿ ਅਸੀਂ ਪੈਸੇ ਅੱਗੇ ਦਿੱਤੇ ਆ, ਇਹਨਾਂ ਨੇ ਮੇਰੇ ਤੋਂ ਕਮਿਸ਼ਨ ਲਿਆ ਤੇ ਮੇਰੇ ਕੋਲ ਕਮਿਸ਼ਨ ਦੇ ਪ੍ਰੂਫ ਵੀ ਆ, ਮੈਂ ਤੈਨੂੰ ਦਿਖਾ ਵੀ ਦਿੱਤੇ ਤੇ ਸਾਰੀ ਦੁਨੀਆ ਨੂੰ ਓਪਨਲੀ ਦਿਖਾ ਦਿੱਤੇ। ਹੁਣ ਤੈਨੂੰ ਸ਼ਰਮ ਆਊਗੀ ਇਹਨਾਂ ਦੇ ਨਾਲ ਤੁਰਦਿਆਂ ਦੇ। ਤੂੰ ਕੀ ਏਜੰਟਾਂ ਦੇ ਖਿਲਾਫ ਤੁਰਦਾ ਸੀ? ਅੱਜ ਤਾਂ ਤੈਨੂੰ ਉਹੀ ਪਾਗਲ ਬਣਾ ਗਈ, ਗੇਮ ਪਾ ਗਈ ਤੇਰੀ।
ਤੂੰ ਕੀ ਉੱਥੇ ਬੁੱਧਵਾਰ ਬੁੱਧਵਾਰ ਕਰਦਾ ਤੇ ਬੁੱਧਵਾਰ ਚੱਕ ਕੇ ਇੱਥੇ ਜਲੰਧਰ ਲਿਆਇਆ? ਬਾਕੀ ਸਾਡਾ ਕਿਸੇ ਧਰਮ ਦੇ ਨਾਲ ਗੁੱਸਾ ਗਿਲਾ ਨਹੀਂਗਾ, ਪਰ ਤੂੰ ਜੋ ਕੰਮ ਕੀਤਾ ਨਾ, ਇਹ ਛਿੱਤਰਾਂ ਵਾਲੇ ਕੰਮ ਕੀਤੇ ਤੂੰ, ਮੈਂ ਤੈਨੂੰ ਦੱਸ ਦਿੱਤਾ। ਤੂੰ ਬਾਕੀ ਗੱਲ ਰਹਿ ਗਈ, ਤੇਰੇ ਤੋਂ ਹੀ ਡਰਦੇ ਆ। ਮੈਂ ਜਲੰਧਰ ਦਾ ਰਹਿਣ ਵਾਲਾ, ਜਲੰਧਰ ਹੀ ਰਹਿੰਦਾ, ਦਫ਼ਤਰ ਮੇਰਾ ਖੁੱਲਾ ਰਹਿੰਦਾ, ਜਦੋਂ ਮਿਲਣਾ ਹੋਇਆ ਆ ਜੀ, ਪਰ ਕਾਲ ਕਰਕੇ ਆਈ, ਦੱਸ ਕੇ ਆਈ ਤੇ ਸਬੂਤ ਦੇ ਨਾਲ ਆਈ। ਤੇ ਮੈਂ ਤੈਨੂੰ ਦੱਸਤਾ, ਫਿਰ ਫਿਰ ਅਸੀਂ ਵੀ ਜੋ ਤੇਰਾ ਹਾਲ ਕਰਾਂਗੇ ਨਾ ਤੇ ਜ਼ਿੰਦਗੀ ਭਰ ਯਾਦ ਕਰੂੰਗਾ। ਤੂੰ ਪਾਸਟਰਾਂ ਦੇ ਖਿਲਾਫ, apostle ਅੰਕੁਰ ਜੀ ਦੇ ਖਿਲਾਫ, ਸੋਨੀਆ pastor ਜੀ ਦੇ ਖਿਲਾਫ, ਹੋਰਾਂ ਖੁਦਾ ਦੇ ਦਾਸਾਂ ਦੇ ਖਿਲਾਫ, ਦਾਸੀਆਂ ਦੇ ਖਿਲਾਫ ਗੱਲਾਂ ਕਰਨਾ। ਉਹ ਤੂੰ ਤਾਂ ਖੁਦ ਚੈਨੀ ਚੋਰ ਆ, ਤੇਰੀ ਕੀ ਇੱਜ਼ਤ ਆ? ਕੋਈ ਵੱਡੀ ਚੀਜ਼ ਤਾਂ ਚੋਰੀ ਕਰ ਲੈਂਦਾ, ਚੈਨੀ ਚੋਰੀ ਕਰਨਾ ਪਿਆ ਸੀ ਚੈਨੀ ਚੋਰ। ਇੱਕ ਫਿਲਮ ਆਉਂਦੀ ਹੁੰਦੀ ਚਿੰਦੀ ਚੋਰ, ਉਹਦੇ ਨਾਲ ਵੀ ਤੂੰ ਬੇਇੱਜ਼ਤੀ ਕਰਾਤੀ ਵੱਡੀ। ਕਿ ਕੋਈ ਵੀ ਚੀਜ਼ ਆ, ਮੈਂ ਇੱਕ ਚੀਜ਼ ਦੱਸ ਦਵਾਂ ਇਸ ਵੀਡੀਓ ਦੇ ਮਾਧਿਅਮ ਦੇ ਨਾਲ, ਪ੍ਰਸ਼ਾਸਨ ਮੇਰੀ ਪੂਰੀ ਹੈਲਪ ਕਰ ਰਿਹਾ ਵਾ। ਮੈਂ ਪ੍ਰਸ਼ਾਸਨ ਦਾ ਬਹੁਤ-ਬਹੁਤ ਧੰਨਵਾਦ ਕਰ ਰਿਹਾ, ਡੀਜੀਪੀ ਸਾਹਿਬ ਜੀ ਦਾ ਚੰਡੀਗੜ੍ਹ ਦਾ, ਸਾਡੇ ਕਮਿਸ਼ਨਰ ਮੈਡਮ ਜੀ ਦਾ, ਏਡੀਸੀਪੀ ਹਰਿੰਦਰ ਗਿੱਲ ਜੀ ਦਾ। ਆ ਮਾਰਕ ਹੋਈ ਹੋਈ ਦੇਖ ਸਕਦੇ ਮੇਰੇ ਤੋਂ ਨੰਬਰ ਵੀ। ਬਾਕੀ ਰਹਿ ਗਈ ਗੱਲ, ਮੇਰੇ ਨਾਲ ਜਿਸ ਬੰਦੇ ਨੇ ਪੈਸੇ ਮੇਰੇ ਲੋਕਾਂ ਦੇ ਮੇਰੇ ਰੱਖੇ ਆ, ਉਹਦਾ ਨਾਮ ਇੰਦਰਜੀਤ ਸਿਵੀਆ ਵਾ, ਉਹ ਮੋਗੇ ਦਾ ਰਹਿਣ ਵਾਲਾ ਵਾ। ਉਹਦੇ ਨਾਲ ਇੱਕ ਸ਼ੇਰਾ ਵਾ, ਇੱਕ ਅਮਨ ਵਾ। ਉਹ ਹੁਣ ਤੁਹਾਡੇ ਸਭ ਧਰਮ ਦੇ ਨਾਲ ਸੰਬੰਧ ਰੱਖਦੇ। ਮੈਂ ਕੀ ਤੁਹਾਡੇ ਧਰਮ ਨੂੰ ਬਦਨਾਮ ਕਰਾਂਗੀ? ਮੇਰੇ ਨਾਲ ਉਹਨਾਂ ਨੇ ਠੱਗੀ ਕੀਤੀ ਆ। ਮੈਂ ਪੈਸੇ ਲੈਣੇ ਆ ਤੇ ਮੈਂ ਕਢਾ ਵੀ ਲਊਂਗਾ, ਮੇਰਾ ਜ਼ਿੰਦਾ ਖੁਦਾ ਮੇਰੇ ਨਾਲ ਆ। ਤੂੰ ਕੀ ਇੱਥੇ ਜਾ ਕੇ ਯੂਰਪ ਜਾ ਕੇ ਤੇ ਤੂੰ ਕਿਤੇ ਕਹਿੰਦਾ ਵੀ ਮੈਂ ਦੁਨੀਆ ਘੁੰਮ ਲਈ, ਉੱਥੇ pastor ਇਹ ਕਰਦੇ, ਉੱਥੇ ਇਹ ਕਰਦੇ। ਮੇਰੀ ਗੱਲ ਸੁਣ ਭਾਨੇ, ਜੇ ਵਹਿਮ ਕੱਢਣਾ ਹੋਇਆ ਨਾ ਤੇ ਕੱਢ ਲਵੀਂ ਸਾਡੇ ਨਾਲ, ਫਿਰ ਤੈਨੂੰ ਦੱਸ ਦਾਂਗੇ ਅਸੀਂ ਕੌਣ ਹੁੰਦੇ ਆ। ਤੇ ਤੇਰੀਆਂ ਕੋਈ ਹਾਂ ਜਿਹੜੀਆਂ ਕਰਤੂਤਾਂ ਤੋਂ ਨਹੀਂ ਡਰਦੇ। ਸਾਡਾ ਪ੍ਰਸ਼ਾਸਨ ਸਾਡੇ ਨਾਲ ਆ, ਮੇਰੀ ਹੈਲਪ ਕਰ ਰਿਹਾ ਪ੍ਰਸ਼ਾਸਨ, ਮੇਰੀ ਹੈਲਪ ਕਰ ਰਹੇ ਮੇਰੇ ਲੋਕ। ਨਿਕਲੂਗੇ, ਬਹੁਤ ਹੱਦ ਤੱਕ ਨਿਕਲੇ ਵੀ, ਅਸੀਂ ਦ- ਦਿੱਤੇ ਵੀ ਆ, ਜਿਹੜਾ ਵੀ ਜ਼ਿੰਮੇਵਾਰ ਹੋਵਾਂਗੇ ਉਹ ਅਸੀਂ ਹੋਵਾਂਗੇ। ਬਾਕੀ ਰਹਿ ਗਈ ਗੱਲ ਆ ਤੇਰੀ ਜਿਹੜੀ ਏਜੰਟ ਨਾਲ ਲਈ ਫਿਰਦਾ ਨਾ, ਮੈਂ ਲੀਗਲ ਐਕਸ਼ਨ ਲਵਾਂਗਾ ਤੇਰੇ ਤੇ, ਲੀਗਲ ਐਕਸ਼ਨ ਲਵਾਂਗਾ ਪੂਜਾ ਤੇ ਉਹਦੇ ਘਰ ਵਾਲੇ ਤੇ, ਤੇ ਫਿਰ ਤੈਨੂੰ ਪਤਾ ਲੱਗ ਜਾਊਗਾ। ਤੁਸੀਂ ਸਾਡੇ ਪਾਸਟਰਾਂ ਦੇ ਖਿਲਾਫ ਬੋਲਦੇ, ਉਹ ਵੀ ਲੀਗਲ ਐਕਸ਼ਨ ਲਵਾਂਗੇ ਅਸੀਂ। ਸਾਰਿਆਂ ਨੂੰ ਜੈ masihi ਕੀ।